ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਰਾਲੀ ਭੇਜੀ ਜੀ ਗੰਨੇ ਕੀ ਆਪਾਂ ਨੇ, ਗਿਆ ਡਰਾਈਵਰ ਲੈ ਕੇ ਆਪਣਾ ਪੰਡਤ ਜੀ। ਕਈ ਦਿਨ ਹੋਏ ਖੜੀ ਦੀ ਬਾਈ, ਆਪਾਂ ਨੂੰ ਬਾਈ ਕੰਮ ਹੈ ਅੱਜ ਇੱਕ ਦੋ, ਇਸ ਕਰਕੇ ਡਰਾਈਵਰ ਭੇਜਿਆ ਬਾਈ ਅੱਜ। ਲੈ ਵੀ ਕਰ ਲਿਆ ਅੱਜ ਆਪਾਂ ਨੇ ਆਪਣਾ ਇੰਡੋ ਫਾਰਮ ਸਟਾਰਟ। ਸਪਰੇਡਰ ਕੱਢेंगे, ਸਪਰੇਅ ਪੰਪ ਪਾਵੇਂਗੇ। ਹੋਰ ਗੁਰਜੰਟ ਸਿੰਘ?
ਠੀਕ ਹੈ ਜੀ, ਸਪਰੇਅ ਕਰਾਂਗੇ।
ਸਪਰੇਅ ਕਰਾਂਗੇ, ਟਰੈਕਟਰ ਗੱਲ ਕਰਾਂਗੇ। ਕੱਢਾਂ ਬਾਈ ਆਪਣਾ ਖਾਦ ਵਾਲਾ ਜੁਗਾੜ, ਇਹੋ ਜੁਗਾੜ ਪਾਵੇਂਗੇ। ਐਪਲੀਮੈਂਟ ਇੱਕ ਕੱਢ ਕੇ ਦੂਆ ਪਾ ਕੇ ਤਾਕਤ ਵਾਲੀ ਸਪਰੇਅ ਕਰਾਂਗੇ ਬਾਈ ਕਣਕ ਪਰ। ਕਣਕ ਪਾਣੀ ਕਰਕੇ ਦਬ ਰਹੀ ਹੈ ਬਰਸਾਤ ਕਰਕੇ। ਕਢਾਵਾਂ ਬਾਈ ਮੈਂ ਬਾਈ ਇਹ ਗੱਲ। ਲਿਓ ਜੀ, ਜੋੜ ਲਿਆ ਟਾਂਗਾ ਕਹਿਣਾ। ਟੰਕੀ ਕਰ ਲਈ ਬਾਈ ਸਾਫ ਐਨ, ਧੋਤੀ ਪਾਣੀ ਪੂਣੀ ਮਾਰ ਕੇ। ਬਾਕੀ ਬਾਈ ਦਵਾਈ ਪਾਵਾਂਗੇ ਆਪਾਂ ਯਾਰਾ ਕਾ ਬਾਈ ਅਠਾਰਾਂ ਅਠਾਰਾਂ, ਠੀਕ ਹੈ। ਮੈਗਨੀਜ਼ ਸਲਫੇਟ ਦੋ ਤੱਤ ਨੇ ਹੋ ਗਏ ਬਾਈ, ਇੱਕ ਹੋ ਗਿਆ ਬਾਈ ਉਹ ਐਕਸਟਰਾ ਪਾਵਰ, ਇਕਮਿਨ ਗੋਲਡ। इसमें बाई कई तत्व हैं, ਮੈਗਨੀਜ਼ੀਅਮ, ਜ਼ਿੰਕ, ਫਾਸਫੋਰਸ, ਆਪਣਾ ਪੋਟਾਸ਼ ਵੀ ਹੈ ਕੁਛ ਪਰਸੈਂਟ। ਛੋਟੇ ਛੋਟੇ ਤੱਤ ਕਈ ਹੈ। ਪਿਛਲੇ ਦੋ ਸਾਲਾਂ ਤੇ ਵਰਤ ਰਹੇ ਹਾਂ ਆਪਾਂ। ਪਿੱਛੇ ਆਪਾਂ ਨੇ ਨੇਬ ਦੋ ਵਰਤੇ ਦੇ, ਇੱਕ ਗੈਲ ਵਿਸ਼ਾਲ ਪਾਇਆ ਤਾ, ਜਿਹੜਾ ਪਿਛਲੀ ਵੀਡੀਓ ਮੈਂ ਦੇਖਿਆ ਤਾ ਨਾ, ਇਹ ਨਹੀਂ ਪਾਇਆ ਤਾ। ਇਹਦੀ ਆਪਾਂ ਵਿਸ਼ਾਲ ਕੀ ਜਗ੍ਹਾ ਯੋ ਪਾ ਰਹੇ ਹਾਂ। ਤਿੰਨ ਤੱਤ ਪਾ ਰਹੇ ਹਾਂ ਬਾਈ, ਅਲੱਗ ਅਲੱਗ ਘੋਲ ਬਣਾ ਕੇ ਟੰਕੀ ਮੈਂ ਪਾਵੇਂਗੇ। ਛੇ ਸੌ ਲੀਟਰ ਕੀ ਟੰਕੀ ਹੈ ਆਪਣੀ, ਤਕਰੀਬਨ ਚਾਰ ਤੇ ਪੰਜ ਕਿੱਲੇ, ਚਾਰ ਪੰਜ ਕਿੱਲੇ ਕੱਢੀ ਜਾਏਂਗੇ ਛੇ ਸੌ ਲੀਟਰ ਗੱਲ। ਲਿਆ ਬਾਈ ਦੋ ਬਾਲਟੀਆਂ ਮਾ ਉਹ ਇਹ ਖੁੱਲਾ ਹੈ, ਇਹ ਆਪਾਂ ਮਿਣ ਕੇ ਪਾਵੇਂਗੇ ਡੱਬੇ ਗੱਲ। ਇਸ ਗੱਲ ਇਸਮੇਂ ਕਿਲੋ ਮਾਲ ਆਵਾ, ਅੱਗੇ ਪੈਕਟ ਹੋਆ ਇਸਕੇ ਕਿਲੋ ਕਿਲੋ ਲੈ ਬਾਈ ਪਾ ਕਰਨਾ। ਡਲੇ ਬਣੇ ਪਏ ਹੈ, ਹੈਂ। ਹੋਰ ਜੀ ਲੈਂਗੇ, ਚਲੋ ਜਮ ਜਾ, ਕੋਈ ਨਹੀਂ, ਕੋਈ ਬਾਤ ਨਹੀਂ, ਮੁੱਠੀ ਘੱਟ ਵੱਧ। ਇੱਕ ਚਾਰ ਪਾਓ ਜੀ। ਦੋ, ਤਿੰਨ ਚੀਜ਼ਾਂ ਧੋ ਕੇ ਪਾ ਕੇ, ਰਲਦਾ ਘੋਲ ਕੇ ਪਾ ਕੇ ਫਿਰ ਕਰਾਂਗੇ ਕੰਮ ਸਟਾਰਟ ਆਪਾਂ ਸਪਰੇਅ ਵਾਲਾ। ਲਿਓ ਜੀ, ਬਾਬੇ ਦਾ ਨਾਮ ਲੈ ਕੇ ਦੁਰਗਾ ਧਾਰੀ ਦਾ ਕਰਤੀ ਸਪਰੇਅ ਸਟਾਰਟ ਆਪਾਂ ਨੇ।
ਥੋੜੀ ਨਿਊਜ਼ਲਾਂ ਦੀ ਸੈਟਿੰਗ ਜੀ ਹੋਣੇ ਵਾਲੀ ਹੈ, ਉਹਦੇ ਪੰਪ ਮਾ ਕਰਾਂਗੇ ਆਪਾਂ। ਉਹੀ ਬਾਈ ਰੇਹ ਵਾਲੀ ਫਾਂਟਾਂ ਆਪਣੀਆਂ, ਉਹਨੀ ਫਾਂਟਾਂ ਮੈਨੂੰ ਟਰੈਕਟਰ ਚੱਲੇਗਾ।
ਦੁਖੀ
ਭਰ ਰਹੇ ਬਾਈ ਖੇਤ ਮਾ। ਹੋਰ ਤਾਏ ਸਤਿ ਸ੍ਰੀ ਅਕਾਲ। ਓ ਭੱਜ ਲਿਆ
ਆ ਜੀ।
ਗੁਰਜੰਟ ਸਿੰਘ ਘੋਰ ਰਿਆ ਬਾਈ ਦਵਾਈ ਭਰ ਰਹੇ ਆਪਾਂ ਹੌਦੀ ਮਾਂ ਦੇ ਪਾਣੀ।
ਕਾਲ ਤਾ ਜੀ, ਸਤਿ ਸ੍ਰੀ ਅਕਾਲ।
ਤੌੜੀਆ ਵੀ ਆਪਣਾ ਵੱਢਿਆ ਗਿਆ ਬੰਦੇ ਦਾ, ਬਚਾ ਗਿਆ ਬਾਈ, ਬਚਾ ਗਿਆ। ਆਟੋਮੈਟਿਕ ਉਹ ਭਰਦੇ ਆ, ਦੇਖ ਲੈ ਕਿੰਨਾ ਸੁਖਾਲਾ ਹੋ ਗਿਆ ਕੰਮ।
ਹੋਰ ਹੋਰ ਬਹੁਤ ਸੁਖਾਲਾ ਹੋ ਗਿਆ ਬਾਈ।
ਹੱਥਾਂ ਗੱਲ ਚੱਕੀ ਫਿਰੀ ਜਾਇਆ ਕਰਾਂ ਢੋਲੀਆਂ ਪਹਿਲਾਂ।
ਢੁੱਡਰੇ ਦੁਖਲੇ ਕਰਿਆ ਸੀ ਮੱਤ ਸੰਗ ਤੋਂ ਬਾਈ।
ਲਿਆ ਵੀ ਕੋਲ ਬਾਈ, ਤਿੰਨੋਂ ਅਲੱਗ ਅਲੱਗ ਬਣਾਵਾਂ ਤਿੰਨੇ ਦਵਾਈਆਂ ਆਪਾਂ ਜਿਹੜੀ ਜਿਹੜੀ ਪਾ ਰਹੇ ਆ।
ਆ ਕੇ ਦਵਾਈ ਟੌਰ ਗੱਲ ਬੈਠੇ ਰਹਾ ਬਾਈ। ਲੈ ਬਾਤ
ਥੋੜੀ ਜਿਹੀ ਹੋਈ
ਤੇ ਅੱਗੇ ਕਿੱਥੇ ਨੂੰ ਪੈਸੇ ਮੜਾ ਜਾ
ਬਾਹਰ ਵੱਜੇਗਾ।
ਬਾਬਾ, ਬਸ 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 ਬਸ।
ਪਹਿਲਾਂ ਬਾਈ ਭਰੀਆਂ ਚਾਰ ਟੈਂਕੀਆਂ ਘਰਾਂ ਦੇ ਵੀ, ਉਹ ਪਹਿਲੀ ਟੰਕੀ ਭਰੀ ਆ, ਮੋਟਰ ਪਾ ਕੇ ਆਪਾਂ ਨੇ ਉੱਥੇ ਚੱਲੇ ਹੋਇਆ ਸਿੰਗਲ ਫੇਸ ਵਾਲੀ ਗੱਲ, ਤਾਜ਼ਾ ਪਾਣੀ ਪੈ ਜਾਂਦਾ। ਲਗਾ ਬਾਈ ਨੇ ਲੰਬੀ ਪੱਟਾਂ ਇੱਧਰ ਸਾਹ ਵਾਲੇ ਖੇਤ ਮਾ ਆ ਗਏ ਆਪਾਂ। ਬਸ ਬਾਈ ਇਹੋ ਜਿਹਾ ਲੰਬਾ ਖੇਤ ਹੋਇਆ ਹੈ, ਚੌਰਸ, ਹਵਾ ਚੱਲਦੀ ਨਾ ਹੋਵੇ, ਟਿਕਿਆ ਵਾ ਦਿਨ ਹੋਇਆ, ਦੁਪਹਿਰਾ ਲੱਗਿਆ ਵਾ ਧੁੱਪ ਜੀ ਵਾਲਾ, ਜਿਸ ਤਰ੍ਹਾਂ ਅੱਜ ਹੈ, ਉਹ ਅੱਜ ਥੋੜੀ ਜਿਹੀ ਹਵਾ ਜ਼ਿਆਦਾ, ਫੇਰ ਸਵਾਦ ਆਵਾ ਬਾਈ ਰੇਹ ਪਾਣੇਗਾ ਚਾਹੇ ਸਪਰੇਅ ਕਰਨੇਗਾ। ਐਨ ਚਾਰ ਫਾਂਟਾਂ ਮਾ ਕਿੱਲਾ ਨਿਕਲ ਜਾ। ਲੈ ਵੀ ਚੌਥੀ ਟੰਕੀ ਹੋ ਗਈ ਇਸ ਖੇਤ ਕੀ ਹਨਾ, ਚਾਰ ਭਰੀਆਂ ਘਰਾਂ ਦੇ। ਸ਼੍ਰੀ ਰਾਮ ਮੈਗਨੀਜ਼ੀਅਮ ਸਲਫੇਟ ਸ਼੍ਰੀ ਰਾਮ ਦਾ ਅਠਾਰਾਂ ਅਠਾਰਾਂ, इसका ਯਾਰਾ ਦਾ ਯਾਰਾ ਤਾਰਾ, ਇੱਕ ਯਾਰਾ ਵੀਟਾ ਵਾ, ਫਰਕ ਹੈ ਕੁਛ ਉਸਮੇਂ, ਪਤਾ ਨਹੀਂ ਇੱਕ ਹੀ ਹੈ। ਇਹ ਸ਼ੇਰੇ ਕਵੇਰੀ ਐਗਰੋ ਦਾ ਐਨ ਪੀ ਕੇ, ਇਹ ਵੀ ਐਨ ਪੀ ਕੇ, ਇਹ ਵੀ ਐਨ ਪੀ ਕੇ, ਉਹ ਸਲਫੇਟ ਹੈ।
ਬਾਕੀ ਬਾਈ ਪਹਿਲਾਂ ਕਬਾੜ ਵਾਲੀ ਉਹ ਪਾਈ ਦੀ ਡੌਲਾਂ ਡੌਲਾਂ ਪਰ ਆਪਾਂ ਨੇ। ਪਾਲਕ ਵਾਲੀ ਦੇਖੋ ਕਿਸ ਤਰ੍ਹਾਂ ਮਾਰੀ ਪਾਲਕ। ਬਾਟਨ ਬੁੱਟੀ ਵਾਲੀ ਹਰ ਟੂ ਫੋਰ ਡੀ ਰਲਾ ਕੇ ਪਾਈ ਸੀ। ਹੱਥ ਵਾਲੇ ਪੰਪ ਗੱਲ ਸਾਈਡਾਂ ਸਾਈਡਾਂ ਕਰਵਾ ਦੀ ਤੀ ਮੈਂ, ਗਰਜੰਟ ਨਹੀਂ ਕਰੀ ਹੈ। ਇਹ ਦੇਖੋ ਸਾਰੀ ਸਾਫ਼ ਕਰਦੀ ਆ। ਕਣਕ ਵਿੱਚ ਵੀ ਸਾਫ਼ ਹੈ, ਕੋਈ ਕਬਾੜ ਨਹੀਂ, ਕੁਛ ਨਹੀਂ। ਬਸ ਉਹ ਪਾਣੀ ਕਰਕੇ ਬਰਸਾਤ ਕਰਕੇ ਹੀ ਪੀਲੀ ਪੁਲੀ ਪਈ ਵੀ ਤੀ, ਦਬੀ ਵੀ ਤੀ ਜਿਹੜੀ। ਨਾ ਬਸ ਉਰੇ ਲਾਸਟ ਹੈ, ਚਾਹੇ ਉਰੀ ਤੇ ਭਰ ਲੈ ਜਾਏਗੇ ਪਰਲੇ ਖੇਤ ਵਾਸਤੇ ਵੀ ਇੱਕ। ਕਿਸ ਤਰ੍ਹਾਂ ਮਾਰਿਆ ਪਿਆ ਕਬਾੜ ਕਾਲਾ ਖੋਲਾ ਮਾਰ। ਇਹ ਮੈਂ ਪਾਈ ਦੀ ਆਪਾਂ ਨੇ ਟੂ ਫੋਰ ਡੀ ਹਰ ਐਫੀਨਿਟੀ ਦੋ ਦਵਾਈਆਂ ਰਲਾ ਕੇ ਪਾਈ ਦੀਆਂ। ਇਹ ਗੁੱਲੀ ਡੰਡਾ ਕੀ ਕੋਈ ਪਾਈ ਨਹੀਂ, ਬੂਟੇ ਰਹਿ ਰੂਗੇ। ਬਸ ਇਹ ਮੈਂ ਇਹਨਾਂ ਖਾਲਾ ਮਾ ਸਨਕੌਰ ਜਾਂ ਰਾਉਂਡ ਅਪ ਕਰਵਾ ਦੇਂਗੇ ਜਾਂ ਗ੍ਰਾਮੋਸੋਨ, ਖਾਲਾ ਖੁਲਾ ਸਾਫ਼ ਹੋ ਜਾਏਗੀਆਂ। ਜੇ ਪਾਣੀ ਪੂਣੀ ਲਾਣਾ ਪੈ ਜਾ, ਜੇ ਬਰਸਾਤ ਬਰਸੂਤ ਪੈ ਗਈ ਫਿਰ ਤਾਂ ਸਰੇ ਜਾਏਗਾ ਬਈ। ਉਹ ਖਾਲਾਂ ਪਰ ਮਾਰ ਦੇਗਾ ਗ੍ਰਾਮੋਸੋਨ। ਲੱਗ ਗਈ ਟੰਕੀ ਨੇੜੇ ਆਪਣੀ, ਚਲਾਂ ਬਸ ਇਹ ਉਹ ਟੰਕੀ ਲੱਗੇਗੀ ਇਸ ਖੇਤ ਮਾ, ਫਿਰ ਜਾਏਂਗੇ ਆਪਾਂ ਅਗਲੇ ਖੇਤ ਮਾ। ਲੱਗ ਗਈ ਨੇੜੇ। ਚਾਰ ਸਿਲੰਡਰ ਦਾਣੇ ਗਏ ਨਾ ਦਾਣੇ। ਲਿਓ ਜੀ ਦੋ ਖੇਤ ਨਵੇੜੇ ਆਏ, ਆ ਗਏ ਆਪਾਂ ਬਾਬੇ ਪੀਰ ਵਾਲੇ ਮਾਂ। ਤਕਰੀਬਨ ਆਪਾਂ ਨੇ ਰੇਹ ਵਾਲੇ ਕੀ ਲੰਬੀ ਲਾਈਨਾਂ ਪਾਈ ਦੀਆਂ ਬਾਈ, ਉਨੀ ਲਾਈਨਾਂ ਮਨੂੰ ਚਲੀ ਆ। ਜਿਉ ਲਾ ਲਿਆ ਮੈਂ ਇੱਕ ਦੋ ਤਿੰਨ ਚਾਰ, ਚਾਰ ਕਿੱਲਿਆਂ ਦੀ ਲਾਈਨ ਬਣਾ ਤਕਰੀਬਨ। ਇਹ ਕਣਕ ਸਾਰੀ ਆਪਣੀ ਆ ਉਹ ਸਰੋਂ ਤੱਕ ਸਾਫ਼ ਹੈ ਬਾਈ ਕਣਕ ਐਨ, ਕੋਈ ਕਬਾੜ ਕਬੂੜ ਤੇ ਬਚਾਓ ਹੈ, ਠੀਕ ਹੈ। ਇਹ ਮਤਲਬ ਆਪਾਂ ਪੰਜ ਛੇ ਤਰੀਕ ਦੀ ਬਜਾਈ ਬਜਾਈ ਹੋਈ ਵੀ ਹੈ ਬਾਈ ਉਹ ਛੇ ਨਵੰਬਰ ਕੀ। ਆਪਾਂ ਚਾਰ ਨਵੰਬਰ ਦੇ ਲੱਗੇ ਤੇ ਬੀਜਣ। ਜਿਹੜਾ ਪਹਿਲਾਂ ਪਰਾਂ ਖੇਤ ਕਰਕੇ ਆਏ ਆ ਉਹ ਚਾਰ ਹਰ ਪੰਜ ਦਾ ਬੀਜਿਆ ਵਾ, ਇਹ ਉਹ ਛੇ ਨੂੰ ਬੀਜਣ ਲੱਗੇ ਤੇ ਉਹ ਖੇਤ। ਦੇਖੋ ਜੀ ਦੋ ਖਾਦ ਪਾਏ ਆ ਬਾਈ ਇਸ ਖੇਤ ਮਾ। ਤੀਸਰੀ ਵਾਰੀ ਆਪਾਂ ਨੇ ਹੱਥਾਂ ਗੈਲ ਦੈੜੀਆਂ ਦੂੜੀਆਂ ਮਾ ਰੇਹ ਪਵਾਇਆ ਦਾ ਬੰਦਿਆਂ ਦੇ ਆਪਣੇ ਦੇ। ਉਹ ਵੀ ਮਤਲਬ ਇਨ ਕੇ ਕਣਕਾਂ ਮਾ ਨਹੀਂ ਪਿਆ, ਜਿਹੜੀ ਲੇਟ ਕਣਕ ਹੈ ਉਹਨਾਂ ਮਾ ਪਿਆ ਵਾ। ਮੈਂ ਸਪਰੇਅ ਕਰ ਰਹੇ ਆ ਆਪਾਂ। ਬਾਕੀ ਬਾਈ ਬਾਬੇ ਨਾਨਕ ਨੂੰ ਪਤਾ, ਆਪਣੇ ਕੰਨੀ ਦੇ ਆਪਣਾ ਮਿਹਨਤ ਕਰਨਾ ਆਪਣਾ ਫਰਜ਼ ਹੈ। ਜੋ ਉਪਰਾਲਾ ਆਪਾਂ ਕਰ ਸਕਾਂ ਉਹ ਕਰ ਰਹੇ ਆ। ਬਾਕੀ ਘੱਟ ਹੋ ਵੱਧ ਹੋ ਉਹ ਉਸ ਉੱਪਰ ਵਾਲੇ ਦਾਤੇ ਨੂੰ ਪਤਾ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੱਲ। ਲਾਵਾਂ ਝੱਟ ਦਿਖਾਵਾਂ ਅੱਜ ਤੁਹਾਨੂੰ ਕਿੰਨਾ ਕੰਮ ਨਿਬੜੇਗਾ ਆਪਣਾ।
ਲਿਓ ਜੀ, ਖਿੱਚਿਆ ਕੁਛ ਨਾ ਕੁਛ ਕੰਮ, ਬਾਕੀ ਲਾਵਾਂਗੇ ਝੱਟ ਕੱਲ ਨੂੰ। ਚਲਾਂ ਬਾਈ ਘਰਾਂ ਨੂੰ, ਇਹਦਾ ਟਾਈਮ ਕਾਫੀ ਹੋ ਗਿਆ, ਠੰਡਾ ਮੌਸਮ ਚੜ੍ਹਦੀ ਵਾਲਾ ਹੋ ਗਿਆ, ਕਾਫੀ ਕੰਮ ਖਿੱਚਿਆ ਗਿਆ ਬਾਈ। ਮੌਸਮ ਠੀਕ ਦਾ ਅੱਜ ਚੱਲ ਰਿਹਾ ਬਾਈ, ਸਪਰੇਅ ਦਾ ਕੰਮ ਹੀ ਆ ਰਿਹਾ ਬਾਈ। ਉਹ ਹੱਥ ਗੱਲ ਕਰ ਰਹੇ ਆ, ਪੈਪ ਗੱਲ। ਕੱਲ ਨੂੰ ਲਾਵਾਂਗੇ ਬਾਈ ਝੱਟ, ਜੇ ਕਿਤੇ ਨਾ ਜਾਣਾ ਆਣਾ ਹੋਇਆ। ਪਹੁੰਚ ਗਏ ਬਾਈ ਘਰਾਂ ਆਪਾਂ, ਮਾਰਾਂਗੇ ਪਾਣੀ ਵਿਸਪਰ ਤੇ ਬਾਈ ਰੇ ਸਪਰੇਅ ਦੇ ਬਾਅਦ ਧੋਣਾ ਲਗਾਣੀ, ਫਿਰ ਜੇ ਗਾਰਾ ਸੁੱਕ ਜਾਣਾ ਔਖਾ ਹੋ ਜਾ। ਤੇ ਕਿਤਨਾ ਕੁੱਦਰਿਆ ਪੈਸਾ ਹੋ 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 ਹੋ, ਉਹ ਸੱਪ ਵਾਂਗੂ ਮੇਰ ਰਿਹਾ, ਸਰ ਜੇਗਾ ਭੱਜ ਗਿਆ। ਧੋਆਂ ਬਾਈ ਫਿਰ ਗੈਲ ਗੈਲ ਸਾਫ ਹੋ ਜਾ। ਮੀਟਰਾਂ ਦੇ ਉੱਪਰ ਪਾ ਦਿਆ ਲਫਾਫਾ ਆਪਾਂ ਨੇ ਇਹਨਾਂ ਪਰ, ਜਿਹੜੇ ਨੇ ਪੰਪ ਵਾਲੇ ਆ, ਪਿਛਲੇ ਗੰਨਾਂ ਵਾਲੇ। ਲੈ ਬਈ ਧੋ ਦਾ ਟਰੈਕਟਰ, ਹਨੇਰਾ ਹੋ ਗਿਆ, ਮਾੜਾ ਮੋਟਾ ਰਹਿ ਗਿਆ ਕਿਤੇ ਗਾਰਾ। ਕੱਲ ਨੂੰ ਸਪਰੇਅ ਕਰਨੀ ਹੋਈ ਆਪਾਂ ਨੇ। ਸਪਰੇਅ ਕਰਦੇ ਵੀ ਤਾਂ ਨਹੀਂ ਲਿਬੜੇ ਨਾ ਭਿੱਜੇ ਟਰੈਕਟਰ ਧੋਂਦੇ ਵੀ ਜ਼ਰੂਰ ਜ਼ਰੂਰ ਕੱਪੜੇ ਭਿੱਜ ਗਏ, ਲਿਬੜ ਗਏ। ਠੀਕ ਹੈ ਜੀ, ਅੱਜ ਦੀ ਵੀਡੀਓ ਦੇਖਣ ਵਾਸਤੇ ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ। ਕੱਲ ਨੂੰ ਮਿਲਾਂ ਨਵੀਂ ਵੀਡੀਓ ਮੈਂ ਕਿਸੇ ਮਾ। ਠੀਕ ਹੈ ਬਾਈ, ਓਕੇ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ ਵੀਡੀਓ ਦੇਖਣ ਵਾਸਤੇ।